ਸਤਿ ਸ਼੍ਰੀ ਅਕਾਲ ਜੀ। ਕੈਨੇਡਾ P G W P ਨੂੰ ਲੈ ਕੇ ਜੋ ਵੇਟ ਚੱਲ ਰਹੀ ਸੀਗੀ ਲਿਸਟ ਦੀ, ਉਹ ਲਿਸਟ ਜਾਰੀ ਹੋ ਚੁੱਕੀ, ਉਹਦੇ ਚ ਕਲੈਰਿਟੀ ਆ ਚੁੱਕੀ ਹੈ। ਆਪਾਂ ਪੁਆਇੰਟ ਵਾਈਜ਼ ਗੱਲ ਕਰਾਂਗੇ ਵੀ ਕੌਣ ਇਹ ਰੂਲ ਦੇ ਅੰਡਰ ਆਉਂਦਾ ਹੈ ਤੇ ਕੌਣ ਨਹੀਂ ਆਉਂਦਾ ਹੈ। ਪਹਿਲੇ ਨੰਬਰ ਤੇ ਜੋ ਸਟੂਡੈਂਟ ਪਲੱਸ ਟੂ ਤੋਂ ਬਾਅਦ ਡਿਪਲੋਮਾ ਲਈ ਅਪਲਾਈ ਕਰ ਰਹੇ ਨੇ ਜਾਂ ਕਾਲਜ ਸਰਟੀਫਿਕੇਟ ਲਈ ਅਪਲਾਈ ਕਰ ਰਹੇ ਨੇ, ਇਹ ਰੂਲ ਉਹਨਾਂ ਤੇ ਇੰਪਲੀਮੈਂਟ ਹੋਏਗਾ, ਜਿਹਦੇ ਵਿੱਚ ਫੀਲਡ ਆਫ ਸਟੱਡੀ ਦੇ ਅੰਡਰ ਉਹਨਾਂ ਨੇ ਪੰਜ ਬ੍ਰੌਡ ਕੈਟਾਗਰੀਜ਼ ਨੂੰ ਸ਼ਾਮਲ ਕੀਤਾ ਹੈ, ਜਿਹਦੇ ਵਿੱਚ ਐਗਰੀਕਲਚਰ ਹੈ, ਐਗਰੀ ਫੂਡ ਇੱਕ ਹੋ ਗਈ ਹੈ, ਹੈਲਥ ਕੇਅਰ ਹੈ, ਸਟੈਮ ਹੈ। ਸਟੈਮ ਦੇ ਵਿੱਚ ਆਪਾਂ ਜਾਣਦੇ ਹਾਂ ਸਾਇੰਸ ਆ ਜਾਂਦੀ ਹੈ, ਟੈਕਨੋਲੋਜੀ ਆ ਜਾਂਦੀ ਹੈ, ਇੰਜੀਨੀਅਰਿੰਗ ਆ ਜਾਂਦੀ ਹੈ, ਮੈਥਮੈਟਿਕਸ ਆ ਜਾਂਦਾ ਹੈ, ਟ੍ਰੇਡ ਹੈ ਤੇ ਟਰਾਂਸਪੋਰਟ ਹੈ। ਇਹਦੇ ਬਾਅਦ ਉਹਨਾਂ ਨੇ ਇਸ ਕੈਟਾਗਰੀ ਨੂੰ ਅੱਗੇ ਖੋਲ੍ਹ ਕੇ ਨੌਂ ਸੌ ਛਿਆਹਠ ਕੋਰਸਸ ਜਾਰੀ ਕੀਤੇ ਨੇ ਕਿ ਇਹ ਕੋਰਸਸ ਦੇ ਵਿੱਚ ਜੋ ਵੀ ਸਟੂਡੈਂਟ ਐਡਮਿਸ਼ਨ ਲੈਣਗੇ ਡਿਪਲੋਮਾ ਲਈ, ਉਹਨਾਂ ਨੂੰ P G W P ਸੌ ਪਰਸੈਂਟ ਮਿਲੇਗਾ, ਜੋ ਇੱਕ ਨਵੰਬਰ ਦੋ ਹਜ਼ਾਰ ਚੌਵੀ ਤੋਂ ਬਾਅਦ ਆਪਣੀਆਂ ਫਾਈਲਸ ਲਾਉਣਗੇ। ਜਿਹੜੇ ਬੱਚੇ ਇੱਕ ਨਵੰਬਰ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਆਪਣੀਆਂ ਫਾਈਲਸ ਲਗਾ ਚੁੱਕੇ ਨੇ, ਉਹਨਾਂ ਦੇ ਚਾਹੇ ਵੀਜ਼ੇ ਆ ਚੁੱਕੇ ਨੇ ਜਾਂ ਵੀਜ਼ਿਆਂ ਦੀ ਹਜੇ ਵੇਟ ਆ, ਉਹਨਾਂ ਉੱਤੇ ਇਹ ਚੀਜ਼ ਅਫੈਕਟ ਨਹੀਂ ਕਰੇਗੀ। ਸੈਕੰਡ ਚੀਜ਼ ਜਿਹੜੀ, ਜਿਹੜੇ ਬੱਚੇ ਬੈਚਲਰ ਦੇ ਲਈ ਜਾਣਗੇ, ਚਾਹੇ ਉਹ ਇੱਕ ਨਵੰਬਰ ਦੋ ਹਜ਼ਾਰ ਚੌਵੀ ਤੋਂ ਬਾਅਦ ਫਾਈਲਾਂ ਲਾਉਣ, ਚਾਹੇ ਲੇਟਰ ਲਾਉਣ ਜਾ ਕੇ, ਮਾਸਟਰਸ ਤੇ ਅਤੇ ਡੀ, ਉਹਨਾਂ ਉੱਤੇ ਵੀ ਇਹ ਰੂਲ ਲਾਗੂ ਨਹੀਂ ਹੋਏਗਾ। ਇਸ ਤੋਂ ਬਾਅਦ ਗੱਲ ਆਉਂਦੀ ਹੈ ਜੀ ਆਈਲੈਟਸ ਦੀ। ਜਦੋਂ ਕਿ ਆਪਾਂ P G W P apply ਕਰਨਾ ਹੈ ਕੈਨੇਡਾ ਦੇ ਵਿੱਚ, ਉਦੋਂ ਜਿਹੜੇ ਆਪਾਂ ਨੂੰ ਉਹਨਾਂ ਨੇ ਟੈਸਟ ਵੇਟ ਚੱਲ ਰਹੀ ਸੀ ਵੀ ਕਿਹੜੇ-ਕਿਹੜੇ ਟੈਸਟ ਇਹਦੇ ਵਿੱਚ ਆਉਣਗੇ, ਉਹ ਵੀ ਲਿਸਟ ਦੇ ਨਾਲ ਹੀ ਆ ਚੁੱਕੇ ਨੇ। ਪਹਿਲੇ ਨੰਬਰ ਤੇ ਸੈਲਪਿਪ ਜਨਰਲ ਟੈਸਟ ਹੈ ਜੀ, ਆਈਲੈਟਸ ਜਨਰਲ ਟੈਸਟ ਹੈ ਤੇ ਤੀਜੇ ਨੰਬਰ ਤੇ ਪੀਟੀਈ ਕੋਰ ਹੈ। ਉਸ ਤੋਂ ਇਲਾਵਾ ਸਟੂਡੈਂਟ ਫ੍ਰੈਂਚ ਦਾ ਟੈਸਟ ਵੀ ਦੇ ਸਕਦੇ ਨੇ। C L B score ਉਹਨਾਂ ਨੇ ਕਲੀਅਰ ਕਰ ਦਿੱਤਾ ਸੀ। ਯੂਨੀਵਰਸਿਟੀ ਪਾਸ ਆਊਟ ਦੇ ਲਈ C L B ਸੱਤ ਹੈ, ਛੇ ਈਚ ਮਤਲਬ ਕਿ, ਤੇ ਜਿਹੜੇ ਬੱਚੇ ਕਾਲਜ ਪਾਸ ਆਊਟ ਹੋਣਗੇ ਉਹਨਾਂ ਦੇ ਲਈ C L B ਪੰਜ ਹੈ, ਮਤਲਬ ਕਿ ਪੰਜ ਈਚ ਬੈਂਡ, ਜਿਹਦੇ ਚੋਂ ਲੈ ਕੇ ਉਹ ਆਪਣਾ P G W P ਪਾ ਸਕਦੇ ਆ। ਤਾਂ ਕਲੈਰਿਟੀ ਦੇ ਨਾਲ ਤੁਸੀਂ ਇਸ ਚੀਜ਼ ਨੂੰ ਲੈ ਕੇ ਚੱਲਣਾ ਹੈ। ਰਿਊਮਰ ਬਹੁਤ ਚੱਲ ਰਹੀਆਂ ਨੇ ਵੀ ਇਦਾਂ ਹੋ ਰਿਹਾ। P G W P ਬੰਦ ਨਹੀਂ ਕੀਤਾ ਗਿਆ। ਸਿਰਫ ਤੇ ਸਿਰਫ ਅਗਰ ਤੁਸੀਂ ਡਿਪਲੋਮੇ ਲਈ ਚੱਲੇ ਹੋ ਤਾਂ ਤੁਹਾਡਾ ਜਿਹੜਾ ਕੋਰਸ ਹੈ ਉਸ ਲਿਸਟ ਦੇ ਅੰਡਰ ਹੋਣਾ ਚਾਹੀਦਾ। ਕੁਝ ਜਨਰਲ ਕੋਰਸਸ ਨੂੰ ਉਹਨਾਂ ਨੇ ਇਹਦੇ ਵਿੱਚ ਸ਼ਾਮਲ ਨਹੀਂ ਕੀਤਾ, ਜਿਵੇਂ ਸਿੰਪਲ ਬਿਜ਼ਨਸ ਹੈ, ਇੰਟਰਨੈਸ਼ਨਲ ਬਿਜ਼ਨਸ ਆ, ਮਾਰਕੀਟਿੰਗ, ਫਾਈਨਾਂਸ, ਅਕਾਊਂਟਿੰਗ, ਪਰ ਉਹਨਾਂ ਨੂੰ ਇੰਟੀਗ੍ਰੇਟਡ ਕਰ ਦਿੱਤਾ ਗਿਆ ਹੈ। ਉਹ ਆਪਾਂ ਇੱਕ ਦੂਸਰੀ ਵੀਡੀਓ ਦੇ ਵਿੱਚ ਦੇਖਾਂਗੇ ਕਿ ਕੋਰਸ ਸਰਚ ਜਦੋਂ ਆਪਾਂ ਕਰਦੇ ਹਾਂ, ਉਸ ਵਿੱਚ ਕਿਵੇਂ ਜਾਣਕਾਰੀ ਆਪਾਂ ਦੇਖਾਂਗੇ ਕਿ ਆਪਣਾ ਕੋਰਸ ਇਹਦੇ ਵਿੱਚ ਆਉਂਦਾ ਕਿ ਨਹੀਂ ਆਉਂਦਾ। ਇਸ ਵੀਡੀਓ ਦੇ ਵਿੱਚ ਇੰਨਾ ਹੀ। ਧੰਨਵਾਦ।